ਸਾ ਲੋਕਾਂ ਦੇ ਦਿਮਾਗ ਦੇ ਉੱਤੇ ਇਸ ਕਦਰ ਭਾਰੀ ਪੈ ਰਿਹਾ ਕਿ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਇਹਨਾਂ ਦੇ ਵੱਲੋਂ ਕੋਈ ਵੀ ਕਾਰਨਾਮਾ ਕੀਤਾ ਜਾਂਦਾ ਹੈ ਚਾਹੇ ਤੁਸੀਂ ਘਰ ਦੇ ਵਿੱਚ ਕੋਈ ਨੌਕਰ ਰੱਖਿਆ ਹੋਵੇ ਜਾਂ ਫਿਰ ਤੁਸੀਂ ਕਿਸੇ ਦੇ ਉੱਤੇ ਅੰਨਾ ਵਿਸ਼ਵਾਸ ਕਰਦੇ ਹੋਵੋ ਲੋਹੀਆ ਪੁਲਿਸ ਨੇ ਇੱਕ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਇੱਕ ਵਿਅਕਤੀ ਨੂੰ ਕਾਬੂ ਕੀਤਾ ਤਾਂ ਦੱਸਿਆ ਕਿ ਲੋਹੀਆ ਵਿਖੇ ਡੀਐਸਪੀ ਓੰਕਾਰ ਸਿੰਘ ਬਰਾੜ ਦੇ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਜਾਣਕਾਰੀ ਸਾਂਝੀ ਕਰਦੇ ਦੱਸਿਆ ਹੈ ਕਿ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਦੇ ਉੱਤੇ ਕਤਲ ਦਾ ਜਿਹੜਾ ਕਿ ਮਾਮਲਾ ਦਰਜ ਆ ਕਿਉਂਕਿ ਉਸ ਦੇ ਵੱਲੋਂ 10000 ਦੇ ਲਾਛ ਦੇ ਵਿੱਚ ਆ ਕੇ ਆਪਣੇ ਹੀ ਮਾਲਕ ਦਾ ਕਤਲ ਕਰ ਦਿੱਤਾ ਆਖਿਰ ਕਿਵੇਂ ਇਹ ਸਾਜ਼ਿਸ਼ ਰਚੀ ਆਓ ਸੁਣਦੇ ਹਾਂ ਪੁਲਿਸ ਅਧਿਕਾਰੀ ਤੋਂ ਪਿਛਲੇ ਦਿਨ ਪਿੰਡ ਚੱਕ ਚੇਲਾਚ ਅਮਨਦੀਪ ਸਿੰਘ ਪੁੱਤਰ ਕਰਨੈਲ ਸਿੰਘ ਦੇ ਕਤਲ ਹੋਣ ਬਾਰੇ ਭੁਪਿੰਦਰ ਸਿੰਘ ਨੇ ਸਾਨੂੰ ਲੋਹਿਆ ਪੁਲਿਸ ਨੂੰ ਉਤਰਾ ਦਿੱਤੀ ਸੀ ਜੋ ਲੋਹਿਆ ਪੁਲਿਸ ਮੈਂ ਇੰਸਪੈਕਟਰ ਗੁਰਸ਼ੰਗਰ ਸਿੰਘ ਵੱਲੋਂ ਮੁਕੱਫਰ ਨੂੰ ਤੁਰੰਤ ਇਸ ਵਾਕਾਪਾਤੇ ਪਹੁੰਚ ਕੇ ਮੁਕੱਦਮਾ ਨੰਬਰ 157 ਜੁਰਮ 110 ਕਾਟ ਦੀ 2 ਬੀਐਨਜ਼ ਦੇ ਤਹਿਤ ਦਰਜ ਕੀਤਾ ਅਤੇ ਇਸ ਜੁਰਮ ਦੀ ਸੰਗੀਨਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਸਰਵਿੰਦਰ ਸਿੰਘ ਵਰਕ ਜੀ ਅਤੇ ਐਸਪੀ ਸਬੀਤ رائے ਐਸਪੀ ਨਵਿਗੇਸ਼ਨ ਨੇ ਇਹਦੇ ਦਿਸ਼ਾਨਦੇਸ਼ ਜਾਰੀ ਕਰਨ ਉਪਰੰਤ ਇਸ ਦੇ ਮੁਕੱਦਮੇ ਦੀ ਧੁਗਾਈ ਨਾਲ ਤਤਕਸ਼ ਕੀਤੀ ਗਈ ਜੋ ਅੱਜ ਇਸ ਦੋਸ਼ੀ ਨੂੰ ਜਿਹੜਾ ਇਹਦੇ ਵਿੱਚ ਲੜਿੰਦਾ ਦੋਸ਼ੀ ਆਕਾਸ਼ਦੀਪ ਉਰਫ ਕਾਲੂ ਪੁੱਤਰ ਜਸਪਾਲ ਸਿੰਘ ਵਾਸੀ ਪਿੰਡ ਬਰੀਤਵਾਲ ਥਾਣਾ ਲੋਹੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਇਹਦੀ ਪਛੋਕੜ ਹੈ ਕਿ ਪਿਛਲੇ ਦਿਨੀ ਜਿਹੜੀ ਹੈ ਮ੍ਰਿਤਕ ਹੈ ਅਮਨਦੀਪ ਸਿੰਘ ਇਹਦੀ ਪਰਿਵਾਰਕ ਜ਼ਮੀਨ ਦਾ ਵੰਡ ਸੀਗਾ ਔਰ ਉਹ ਵੰਡ ਦੀ ਨਿਸ਼ਾਨਦੇਹੀ ਦੁਪਹਿਰ ਸਮੇਂ ਹੋਈ ਤੇ ਸ਼ਾਮ ਨੂੰ ਇਹ ਜਿਹੜਾ ਅਮਨਦੀਪ ਸਿੰਘ ਹੈ ਜਿਹੜਾ ਮ੍ਰਿਤਕ ਅਤੇ ਦੋਸ਼ੀ ਜਿਹੜਾ ਆਕਾਸ਼ ਤੇਰਪੁਰ ਕਾਲੂ ਇਹ ਸਾਰੇ ਜਦੋਂ ਉੱਥੇ ਜ਼ਮੀਨੀ ਕੰਮ ਖਤਮ ਹੋਏ ਤੇ ਦੋਨਾਂ ਜਾਣੇ ਨੇ ਉੱਥੇ ਸ਼ਰਾਬ ਪੀਤੀ ਔਰ ਮ੍ਰਿਤਕ ਦੇ ਪਾਸ ਕੁਝ ਪੈਸੇ ਸਨ ਕਰੀਬ 10000 ਰੁਪਇਆ ਔਰ ਦੋਸ਼ੀ ਦੀ ਜਿਹੜੀ ਨੀਤ ਉੱਥੇ ਬਦਨੀਤ ਹੋ ਗਈ ਉਹਦੇ ਪੈਸਿਆਂ ਤੇ ਦੋਨਾਂ ਨੇ ਸ਼ਰਾਬ ਪੀ ਤੇ ਪੀਨ ਉਪਰੰਤ ਲੜਾਈ ਝਗੜਾ ਕੀਤਾ ਤੇ ਉਹਦਾ ਪੈਨ ਨੇ ਜਿਹੜੀ ਆਪਣੀ ਹੁੱਡੀ ਸੀ ਉਹਦੀ ਜਿਹੜੀ ਬੈਲਟ ਸੀ ਜਿਹੜੀ ਜਿਹਨੂੰ ਉਹਦਾ ਹੁੱਡੀ ਦਾ ਰਸੀ ਹੈ ਉਹਦੇ ਨਾਲ ਉਹਦਾ ਗਲ ਘੁੱਟਿਆ ਗਲ ਘੁੱਟਣੋਂ ਉਪਰੰਤ ਜਿਹੜਾ ਟਰੈਕਟਰ ਸੀ ਉਹਦਾ ਡਰਾਈਵਰ ਦਾ ਉਸ ਟਰੈਕਟਰ ਨੂੰ ਉਹਦੇ ਉੱਤੇ ਚਾੜ੍ਹ ਕੇ ਉਹਦਾ ਮੂੰਹ ਦਾ ਜਿਹੜਾ ਉਹਨੂੰ ਵੀ ਡੈਮੇਜ ਕੀਤਾ ਉਹਦੇ ਬਹੁਤ ਸਰੀਆਂ ਇੰਜਰੀ ਹੋਈਆਂ ਜਿਹਦੇ ਕਰਕੇ ਉਹਦੀ ਮੌਤ ਹੋ ਗਈ ਸੀ ਪੁਲਿਸ ਵੱਲੋਂ ਤੁਰੰਤ ਕੋਈ ਨਿਰਿੰਦੀ ਕਾਰਵਾਈ ਕੀਤੀ ਔਰ ਬਹੁਤ ਹੀ ਡਗਾਈ ਨਾਲ ਹਰ ਐਂਗਲ ਤੋਂ ਤਫਤੀਸ਼ ਕਰਨ ਤੋਂ ਇਹਦਾ ਆਖੀ ਦੋਸ਼ੀ ਜਿਹੜਾ ਕਾਜ ਤੇ ਕਾਲ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਤੇ ਅੱਜ ਉਹਦਾ ਰਵਾਨਾ ਅਸਰ ਕੀਤਾ ਔਰ ਇਹ ਜਿਹੜਾ ਮਕਦਮਾ ਪੁਲਿਸ ਨੇ ਸਹੀ ਸਮੇਂ ਤੇ ਆਪਣੀ ਸੂਝ-ਬੂਝ ਨਾਲ ਹੱਲ ਕਰ ਲਿਆ ਤੇ ਇਹਦੇ ਵਿੱਚ ਜਿਹੜੇ ਹੋਰ ਦੋਸ਼ੀ ਹੈਗੇ ਵਿੱਚ ਨਾਮਜੋਤੇ ਉਹਨਾਂ ਦੀ ਵੀ ਭੂਮਿਕਾ ਜਿਹੜੀ ਜਾਂਚੀ ਜਾ ਰਹੀ ਆ ਮ੍ਰਿਤਕ ਦੇ ਪਰਿਵਾਰ ਨਾਲ ਪੁਲਿਸ ਜਿਹੜਾ ਚੰਗਾ ਤੇ ਇਤਿਹਾਤੀ ਦੀ ਹਮੇਸ਼ਾ ਹੀ ਨਾਲ ਆ ਚੰਗੇ ਤਰੀਕੇ ਤੁਹਾਨੂੰ ਇਸ ਕੰਮ ਤੇ ਹਕੀਦੋਸ਼ਿੰਝ ਜਿਹੜੀ ਸਜ਼ਾ ਕਰਾਉਣ ਲਈ ਬਚਨ ਬਤਾ ਥੈਂਕ ਯੂ ਕਹਿਦਾ ਆਦੀ ਹੈ ਕਿ ਪੈਸਿਆਂ ਦੇ ਲਾਲਚ ਦੇ ਵਿੱਚ ਕਿਸੇ ਦਾ ਵੀ ਕਤਲ ਕਰ ਦਿੰਦੇ ਨੇ ਅਜਿਹੇ ਲੋਕਾਂ ਦਾ ਜਿਹੜਾ ਦਿਮਾਗ ਹੋ ਚੁੱਕਿਆ ਹਕੀਕਤ ਟੀਵੀ ਪੰਜਾਬੀ ਲਈ ਨਕੌਦਰ ਤੋਂ ਬਨੀਤ ਅਰੋੜਾ ਦੀ ਰਿਪੋਰਟ